ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਨਾ ਦਾ ਮਨ ਹਰ ਟਾਈਮ ਉਦਾਸ ਰਹਿੰਦਾ ਹੈ, ਸਾਧ ਸੰਗਤ ਜੀ, ਉਹ ਕਿਵੇਂ ਖੁਸ਼ ਰਹਿ ਸਕਦੇ ਹਨ, ਕਿਵੇਂ ਵਾਹਿਗੁਰੂ ਜੀ ਦੀਆਂ ਰਹਿਮਤਾਂ ਬਖਸ਼ਦੀਆਂ ਨੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਕਥਾ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤੇ ਸੰਤ ਬਾਬਾ ਜੀ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਨੂੰ ਸੁੱਖ ਦਾ ਰਾਹ ਦੱਸਿਆ ਹੈ। ਸਾਧ ਸੰਗਤ ਜੀ, ਸਾਨੂੰ ਦੱਸਿਆ ਹੈ ਵਾਹਿਗੁਰੂ ਜੀ ਨੇ ਕਿ ਭਾਈ, ਜੇ ਤੂੰ ਸੁੱਖ ਚਾਹੁੰਦਾ ਵਾ, ਜੇ ਤੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਦਿੱਤਾ ਹੈ, ਸਾਧ ਸੰਗਤ ਜੀ, ਉਹ ਪਹਿਲਾਂ ਉਸ ਦੇ ਵਿੱਚ ਖੁਸ਼ ਰਹਿਣਾ ਸਿੱਖ, ਜੋ ਵਾਹਿਗੁਰੂ ਜੀ ਨੇ ਤੈਨੂੰ ਪਦਾਰਥ ਦਿੱਤੇ ਨੇ, ਤੈਨੂੰ ਰਹਿਣ ਲਈ ਘਰ ਦਿੱਤਾ, ਖੁਸ਼ੀਆਂ ਦਿੱਤੀਆਂ ਨੇ, ਪਰਿਵਾਰ ਦਿੱਤਾ ਵਾ। ਸਾਧ ਸੰਗਤ ਜੀ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰ, ਉਸ ਦਾ ਸ਼ੁਕਰਾਨਾ ਕਰਕੇ ਜਪਿਆ ਕਰ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜੇ ਤੂੰ ਸਤਿਨਾਮ ਵਾਹਿਗੁਰੂ ਜਪੇਂਗਾ ਨਾ, ਤਾਂ ਤੂੰ ਸੁਖੀ ਹੋ ਸਕਦਾ ਹੈ। ਹੋਰ ਕੋਈ ਤਰੀਕਾ ਨਹੀਂ ਹੈ ਉਸ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਸੁਖ ਨਾਹੀ ਬਹੁਤੇ ਧਨ ਖਾਟੇ। ਸਾਧ ਸੰਗਤ ਜੀ, ਜੇ ਕੋਈ ਬਹੁਤ ਪੈਸਾ ਇਕੱਠਾ ਕਰਕੇ ਕਹੇ ਸੁੱਖ ਚਾਹੀਦਾ, ਸਾਧ ਸੰਗਤ ਜੀ, ਪੈਸੇ ਦੇ ਨਾਲ ਸੁੱਖ ਦੇ ਸਾਧਨ ਖਰੀਦੇ ਜਾ ਸਕਦੇ ਨੇ, ਪਰ ਸੁੱਖ ਨਹੀਂ ਖਰੀਦਿਆ ਜਾ ਸਕਦਾ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਜਿਸ ਨੂੰ ਦੋ ਵਕਤ ਦੀ ਵਾਹਿਗੁਰੂ ਜੀ ਰੋਟੀ ਦਿੰਦੇ ਨੇ ਨਾ, ਤਾਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਸਾਧ ਸੰਗਤ ਜੀ, ਕਈਆਂ ਨੂੰ ਉਹ ਵੀ ਨਸੀਬ ਨਹੀਂ ਹੁੰਦੀ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਬੰਦਿਆਂ ਨੂੰ ਤਿੰਨ ਚੀਜ਼ਾਂ ਦਾ ਮਾਣ ਹੁੰਦਾ ਹੈ ਕਿ ਮੇਰੇ ਕੋਲ ਬਹੁਤ ਪੈਸਾ ਹੈ। ਸਾਧ ਸੰਗਤ ਜੀ, ਇਹ ਮੈਨੂੰ ਕਿਸੇ ਬੰਦੇ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ, ਪਹਿਲੀ ਚੀਜ਼ ਤੇ ਹੋ ਗਈ ਪੈਸਾ। ਸਾਧ ਸੰਗਤ ਜੀ, ਦੂਸਰੀ ਚੀਜ਼ ਹੈ ਮੈਨੂੰ ਅਕਲ ਬਹੁਤ ਹੈ। ਸਾਧ ਸੰਗਤ ਜੀ, ਮੈਨੂੰ ਕਿਸੇ ਦੀ ਵੀ ਸਲਾਹ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ, ਤੀਸਰੀ ਗੱਲ ਇਹ ਹੈ ਭਾਈ, ਮੇਰੇ ਪਿੱਛੇ ਬਹੁਤ ਬੰਦੇ ਨੇ, ਮੇਰਾ ਪਰਿਵਾਰ, ਮੇਰਾ ਸਰੀਕਾ ਬਹੁਤ ਹੈ। ਮੈਂ ਇੱਕ ਫੋਨ ਕਰਾਂਗਾ, 5000 ਬੰਦਾ ਇਕੱਠਾ ਕਰ ਲਵਾਂਗਾ। ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਕੋਲ ਲੋਕ ਕਹਿੰਦੇ ਹਜ਼ਾਰਾਂ ਹਜ਼ਾਰ ਆਉਣਗੇ, ਸਾਧ ਸੰਗਤ ਜੀ, ਉਹ ਦੁਨੀਆ ਵਿੱਚ ਸੁਖੀ ਨਹੀਂ ਹੋ ਸਕਦੇ। ਸਾਧ ਸੰਗਤ ਜੀ, ਜੇ ਕਹਿੰਦਾ ਹੈ ਨਾ ਮੈਂ 5000 ਬੰਦਾ ਬੁਲਾ ਸਕਦਾ ਇੱਕ ਫੋਨ ਤੇ, ਤਾਂ ਸਾਧ ਸੰਗਤ ਜੀ, ਉਹ ਜਿਹੜਾ 5000 ਬੰਦਾ ਹੈ ਨਾ, ਉਹ ਵੀ ਸੁਖੀ ਨਹੀਂ ਹੋਵੇਗਾ। ਸਾਧ ਸੰਗਤ ਜੀ, ਜਿਹੜਾ ਬੰਦਾ ਵਾਹਿਗੁਰੂ ਜੀ ਦੇ ਨਾਲ ਜੁੜਿਆ ਹੁੰਦਾ ਹੈ, ਸਾਧ ਸੰਗਤ ਜੀ, ਉਹ ਕਦੇ ਵੀ ਕਿਸੇ ਦੀ ਗੱਲ ਦੇ ਵਿੱਚ ਨਹੀਂ ਆਉਂਦਾ। ਤੁਸੀਂ ਐਗਜ਼ਾਮਪਲ ਹੀ ਲਾ ਲਓ, ਜਿਵੇਂ ਕਿਸੇ ਗਵਾਂਢੀਆਂ ਦੇ ਘਰ, ਸਾਧ ਸੰਗਤ ਜੀ, ਕਦੇ ਵੰਡ ਵਡਈਆਂ ਦੀ ਗੱਲ ਚੱਲਦੀ ਹੈ। ਸਾਧ ਸੰਗਤ ਜੀ, ਇੱਕ ਭਰਾ ਕਹਿੰਦਾ ਹੈ ਮੈਂ ਜ਼ਿਆਦਾ ਲੈਣਾ ਹੈ, ਇੱਕ ਕਹਿੰਦਾ ਹੈ ਮੈਂ ਵੀ ਉਨਾ ਹੀ ਲੈਣਾ ਹੈ। ਸਾਧ ਸੰਗਤ ਜੀ, ਪਰ ਜਿਹੜੇ ਪੈਸੇ ਵਾਲੇ ਲੋਕ ਹੁੰਦੇ ਆ ਨਾ, ਉਹ ਗਰੀਬ ਬੰਦੇ ਨੂੰ ਦਬਾਉਂਦੇ ਨੇ। ਸਾਧ ਸੰਗਤ ਜੀ, ਉਹ ਗਰੀਬ ਬੰਦੇ ਨੂੰ ਦਬਾਉਂਦੇ ਨੇ ਕਿ ਹਾਂ, ਜੋ ਇਹਦੇ ਕੋਲ ਹੈਗਾ ਅਸੀਂ ਉਹ ਵੀ ਲੈ ਲਈਏ। ਸਾਧ ਸੰਗਤ ਜੀ, ਪਰ ਸਾਧ ਸੰਗਤ ਜੀ, ਜਿਹੜਾ ਉਹ ਗਰੀਬ ਬੰਦਾ ਨਾ, ਉਹ ਵਾਹਿਗੁਰੂ ਜੀ ਦੇ ਬਹੁਤ ਨੇੜੇ ਆ, ਬਹੁਤ ਵਾਹਿਗੁਰੂ ਜੀ ਦੀ ਸੇਵਾ ਕਰਦਾ, ਪਾਠ ਪੂਜਾ ਕਰਦਾ ਹੈ। ਸਾਧ ਸੰਗਤ ਜੀ, ਉਹ ਵਾਹਿਗੁਰੂ ਜੀ ਤੇ ਉਸਨੂੰ ਬਹੁਤ ਭਰੋਸਾ ਵਾ, ਉਹ ਭਰੋਸਾ ਨਹੀਂ ਵਾਹਿਗੁਰੂ ਜੀ ਤੇ ਰੱਖਦਾ। ਜਿਹੜਾ ਪੈਸੇ ਵਾਲਾ ਬੰਦਾ ਨਾ, ਉਹ ਵਾਹਿਗੁਰੂ ਜੀ ਤੇ ਭਰੋਸਾ ਨਹੀਂ ਰੱਖਦਾ, ਉਹ ਤਾਂ ਰੱਬ ਨੂੰ ਵੀ ਟੱਬ ਦੱਸਦੇ ਨੇ। ਸਾਧ ਸੰਗਤ ਜੀ, ਉਹ ਕਹਿੰਦੇ ਵਾਹਿਗੁਰੂ ਕੌਣ ਹੈ? ਜਿਹਦੇ ਕੋਲ ਪੈਸਾ। ਸਾਧ ਸੰਗਤ ਜੀ, ਕਹਿੰਦੇ ਜਦੋਂ ਵਾਹਿਗੁਰੂ ਦੀ ਲਾਠੀ ਵੱਜਦੀ ਹੈ ਨਾ, ਉਸ ਦੇ ਵਿੱਚ ਆਵਾਜ਼ ਨਹੀਂ ਆਉਂਦੀ। ਸਾਧ ਸੰਗਤ ਜੀ, ਜਦੋਂ ਗਰੀਬ ਬੰਦੇ ਦੇ ਨਾਲ ਕੋਈ ਨਹੀਂ ਖੜਦਾ ਨਾ, ਸਾਧ ਸੰਗਤ ਜੀ, ਤਾਂ ਉਹ ਵਾਹਿਗੁਰੂ ਵਰਤਦਾ ਫਿਰ। ਸਾਧ ਸੰਗਤ ਜੀ, ਫਿਰ ਪਤਾ ਲੱਗਦਾ ਹੈ ਕਿ ਵਾਹਿਗੁਰੂ ਇਸ ਦੁਨੀਆ ਦੇ ਵਿੱਚ ਵਸਦਾ ਹੈ। ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ, ਭਾਈ, ਇਹ ਤੇਰਾ ਭੁਲੇਖਾ ਹੈ ਕਿ ਪੈਸਾ, ਅਕਲ ਬਹੁਤ ਬਹੁਤ ਜ਼ਿਆਦਾ ਕੰਮ ਆਉਂਦੀ ਹੈ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ, ਪਰ ਇਹ ਥੋੜ੍ਹੇ ਟਾਈਮ ਲਈ ਹੀ ਕੰਮ ਆਉਂਦੀ ਹੈ। ਸਾਧ ਸੰਗਤ ਜੀ, ਇੱਕ ਟਾਈਮ ਜ਼ਿੰਦਗੀ ਵਿੱਚ ਇੱਦਾਂ ਦਾ ਆਉਂਦਾ ਹੈ ਜਿਸ ਵਿੱਚ ਕੁਝ ਵੀ ਕੰਮ ਨਹੀਂ ਆਉਂਦਾ। ਸਾਧ ਸੰਗਤ ਜੀ, ਤੁਸੀਂ ਕਰੋਨਾ ਵਿੱਚ ਹੀ ਵੇਖ ਲਓ। ਕਰੋਨਾ ਦੇ ਦੌਰ ਵਿੱਚ ਸਾਧ ਸੰਗਤ ਜੀ, ਤੁਸੀਂ ਦੇਖਿਆ ਹੈ ਦਿੱਲੀ ਵਿੱਚ ਮਹੀਨੇ ਦੇ ਵਿੱਚ 18,000 ਬੰਦੇ ਦੀ ਮੌਤ ਹੋ ਗਈ। ਸਾਧ ਸੰਗਤ ਜੀ, ਤੁਸੀਂ ਵੀਡੀਓ ਰਾਹੀਂ ਦੇਖਿਆ ਹੋਵੇਗਾ, ਫੋਨਾਂ 'ਤੇ ਦੇਖਿਆ ਹੋਵੇਗਾ। ਸਾਧ ਸੰਗਤ ਜੀ, ਲਾਈਵ ਟੈਲੀਕਾਸਟ ਚੱਲਦੇ ਸੀ, ਤੁਸੀਂ ਟੀਵੀਆਂ ਦੇ ਵਿੱਚ ਦੇਖਿਆ ਹੋਵੇਗਾ। ਸਾਧ ਸੰਗਤ ਜੀ, ਜਿਨ੍ਹਾਂ ਕੋਲ ਕਰੋੜਾਂ ਅਰਬਾਂ ਰੁਪਇਆ ਸੀ ਨਾ ਸਾਧ ਸੰਗਤ ਜੀ, ਉਹ ਸਟ੍ਰੈਚਰਾਂ 'ਤੇ ਹੀ ਮਰ ਗਏ। ਸਾਧ ਸੰਗਤ ਜੀ, ਉਹਨਾਂ ਨੂੰ ਆਕਸੀਜਨ ਨਹੀਂ ਮਿਲੀ, ਵੈਂਟੀਲੇਟਰ ਨਹੀਂ ਮਿਲੇ। ਸਾਧ ਸੰਗਤ ਜੀ, ਤਾਂ ਪੈਸਾ ਉੱਥੇ ਕੀ ਕਰ ਸਕਦਾ ਸੀ? ਇੱਕ ਟਾਈਮ ਜ਼ਿੰਦਗੀ ਵਿੱਚ ਇੱਦਾਂ ਆਇਆ ਸਾਧ ਸੰਗਤ ਜੀ, ਉੱਥੇ ਪੈਸਾ ਵੀ ਕੰਮ ਨਹੀਂ ਆਇਆ। ਸਾਧ ਸੰਗਤ ਜੀ, ਪੈਸਾ ਤਾਂ ਸੀ ਪਰ ਉਹ ਕੰਮ ਨਹੀਂ ਆਇਆ, ਕਿਉਂਕਿ ਸਾਧ ਸੰਗਤ ਜੀ, ਜਿੱਥੇ ਵਾਹਿਗੁਰੂ ਨੇ ਵਰਤਣਾ ਹੈ ਨਾ ਸਾਧ ਸੰਗਤ ਜੀ, ਉੱਥੇ ਪੈਸਾ ਵੀ ਕੰਮ ਨਹੀਂ ਕਰਦਾ। ਸਾਧ ਸੰਗਤ ਜੀ, ਦੂਸਰਾ ਜਿਸ ਨੂੰ ਮਾਣ ਹੈ, ਮੇਰੇ ਪਿੱਛੇ ਬੰਦੇ ਬਹੁਤ ਨੇ। ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਰੋਨਾ ਦੇ ਵਕਤ ਸਮੇਂ ਸਾਧ ਸੰਗਤ ਜੀ, ਭੈਣ ਭਰਾ, ਘਰ ਵਾਲਾ, ਘਰ ਵਾਲੀ, ਜੇ ਬੰਦਾ ਘਰ ਦੇ ਵਿੱਚ ਇੱਕ ਬੰਦਾ ਕਰੋਨੇ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਨਾ, ਤਾਂ ਸਾਧ ਸੰਗਤ ਜੀ, ਇੱਥੇ ਤੱਕ ਕਿ ਉਸਦੇ ਕੋਈ ਨੇੜੇ ਤੱਕ ਨਹੀਂ ਜਾਂਦਾ ਸੀ। ਸਾਧ ਸੰਗਤ ਜੀ, ਜਦੋਂ ਬੰਦਾ ਮਰਦਾ ਸੀ ਨਾ ਸਾਧ ਸੰਗਤ ਜੀ, ਤਾਂ ਜਿਹੜੇ ਡਾਕਟਰ ਸੀ ਨਾ ਹਸਪੀਟਲ ਦੇ, ਉਹ ਹੀ ਸੰਸਕਾਰ ਕਰ ਦਿੰਦੇ ਸੀ। ਸਾਧ ਸੰਗਤ ਜੀ, ਭਾਵੇਂ ਫਿਰ ਉਸ ਬੰਦੇ ਦਾ ਧੀ ਹੋਵੇ, ਪੁੱਤ ਹੋਵੇ ਜਾਂ ਫਿਰ ਘਰ ਵਾਲੀ ਹੀ ਕਿਉਂ ਨਾ ਹੋਵੇ, ਉਹ ਵੀ ਕੋਲ ਨਹੀਂ ਸੀ ਜਾਂਦੇ। ਉਹ ਦੂਰੋਂ ਹੀ ਗੱਡੀ ਦੇ ਵਿੱਚ ਬੈਠ ਕੇ ਦੇਖਦੇ ਰਹਿੰਦੇ ਸੀ ਕਿ ਸੰਸਕਾਰ ਹੋ ਰਿਹਾ ਹੈ। ਸਾਧ ਸੰਗਤ ਜੀ, ਇਸ ਕਰੋਨੇ ਵਿੱਚ ਬਹੁਤ ਬੁਰੀ ਤਰ੍ਹਾਂ ਲੋਕਾਂ ਦਾ ਮਾਣ ਟੁੱਟਿਆ ਹੈ। ਸਾਧ ਸੰਗਤ ਜੀ, ਕਿਸ ਦਾ ਮਾਣ ਟੁੱਟਿਆ? ਪੈਸੇ ਦਾ, ਅਕਲ ਦਾ, ਬੰਦਿਆਂ ਦਾ ਮਾਣ ਟੁੱਟਿਆ ਹੈ। ਸਾਧ ਸੰਗਤ ਜੀ, ਬਹੁਤ ਘੱਟ ਲੋਕ ਸੀ ਜਿਹੜੇ ਘੱਟ ਪੜ੍ਹੇ ਲਿਖੇ ਸੀ। ਸਾਧ ਸੰਗਤ ਜੀ, ਅਨਪੜ੍ਹ ਲੋਕ ਸੀ। ਸਾਧ ਸੰਗਤ ਜੀ, ਉਹ ਹੀ ਇਸ ਬਿਮਾਰੀ ਤੋਂ ਬਚ ਗਏ ਨੇ, ਕਿਉਂਕਿ ਸਾਧ ਸੰਗਤ ਜੀ, ਉਹ ਇਸ ਕਰੋਨਾ ਦੇ ਦੌਰ ਵਿੱਚ ਉਸ ਵਾਹਿਗੁਰੂ ਜੀ ਨੂੰ ਧਿਆਉਂਦੇ ਸੀ। ਸਾਧ ਸੰਗਤ ਜੀ, ਤਾਂ ਹੀ ਉਹ ਵਾਹਿਗੁਰੂ ਜੀ ਦੇ ਸਹਾਰੇ ਬਚ ਗਏ।
ਸਾਧ ਸੰਗਤ ਜੀ, ਨਹੀਂ ਤਾਂ ਤੁਸੀਂ ਦੇਖਿਆ ਹੀ ਹੈ, ਵੱਡੇ ਵੱਡੇ ਡਿਗਰੀਆਂ ਵਾਲੇ ਜਿਨ੍ਹਾਂ ਕੋਲ PhD ਦੀਆਂ ਡਿਗਰੀਆਂ ਨੇ, MSc ਦੀਆਂ ਡਿਗਰੀਆਂ ਨੇ, MD ਦੀਆਂ ਡਿਗਰੀਆਂ ਨੇ, ਸਾਧ ਸੰਗਤ ਜੀ, ਕਰੋਨਾ ਨਾਲ ਉਹ ਵੀ ਮਰ ਗਏ ਨੇ। ਸਾਧ ਸੰਗਤ ਜੀ, ਡਿਗਰੀਆਂ ਤਾਂ ਹੈਗੀਆਂ ਸੀ ਪਰ ਅਕਲ ਨਹੀਂ ਸੀ, ਕਿਉਂਕਿ ਇੱਥੇ ਦਿਮਾਗ ਨੇ ਕੰਮ ਆਉਣਾ ਸੀ, ਅਕਲ ਨੇ ਕੰਮ ਆਉਣਾ ਸੀ। ਸਾਧ ਸੰਗਤ ਜੀ, ਇੱਥੇ ਉਹ ਵੀ ਕੰਮ ਨਹੀਂ ਆਇਆ। ਸਾਧ ਸੰਗਤ ਜੀ, ਜਿੱਥੇ ਕੋਈ ਕੰਮ ਨਾ ਆਵੇ, ਉੱਥੇ ਜਪਿਆ ਹੋਇਆ ਨਾਮ ਕੰਮ ਆਉਂਦਾ ਹੈ। ਸਾਧ ਸੰਗਤ ਜੀ, ਤੂੰ ਰੱਬ ਦਾ ਧਿਆਨ ਧਰ ਕੇ ਜਿੱਥੇ ਕੋਈ ਨਾ ਕੰਮ ਆਵੇ ਨਾ, ਜਿੱਥੇ ਕੋਈ ਸਾਥੀ ਨਾ ਬਣੇ, ਸਾਧ ਸੰਗਤ ਜੀ, ਉੱਥੇ ਰੱਬ ਸਾਥੀ ਬਣ ਜਾਂਦਾ ਹੈ। ਤੂੰ ਧਿਆਨ ਧਰ ਕੇ ਇੱਕ ਵਾਰ ਜਪਿਆ ਕਰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ,
ਜੇ ਮਾਤ ਪਿਤਾ ਸੁਤ ਮੀਤ ਨ ਪਾਈ, ਮਨੂਹਾ ਨਾਮ ਤੇਰੇ ਸੰਗ ਸਹਾਈ।
ਸਾਧ ਸੰਗਤ ਜੀ, ਜਿੱਥੇ ਮਾਂ ਪਿਓ ਧੀਆਂ ਪੁੱਤਰ ਕੰਮ ਨਾ ਆਉਣ, ਉੱਥੇ ਵਾਹਿਗੁਰੂ ਜੀ ਕੰਮ ਆਉਂਦੇ ਹਨ। ਸਾਧ ਸੰਗਤ ਜੀ, ਜੇ ਨਹੀਂ ਯਕੀਨ ਤੇ ਇੱਕ ਵਾਰ ਅਜਮਾ ਕੇ ਵੇਖ ਲਓ। ਸਾਧ ਸੰਗਤ ਜੀ, ਜਿੱਥੇ ਭਿਆਨਕ ਸਮਾਂ ਆ ਜਾਵੇ ਨਾ, ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ,
ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ।
ਸਾਧ ਸੰਗਤ ਜੀ, ਉੱਥੇ ਸਿਰਫ ਨਾਮ ਕੰਮ ਆਉਂਦਾ ਹੈ, ਵਾਹਿਗੁਰੂ ਜੀ ਦਾ ਜਪਿਆ ਹੋਇਆ ਨਾਮ ਹੀ ਕੰਮ ਆਉਂਦਾ ਹੈ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਵਾਹਿਗੁਰੂ ਜੀ ਦੇ ਲੜ ਲੱਗ ਕੇ ਤੇ ਦੇਖੋ। ਸਾਧ ਸੰਗਤ ਜੀ, ਤੁਹਾਨੂੰ ਬਹੁਤ ਖੁਸ਼ੀਆਂ ਮਿਲਣਗੀਆਂ। ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਾਰੇ ਦੁੱਖ ਕੱਟੇ ਜਾਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ,
ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮੈਂ ਉਧਾਰੀ।
ਸਾਧ ਸੰਗਤ ਜੀ, ਜਿੱਥੇ ਅਤ ਮੁਸ਼ਕਲ ਬਣ ਜਾਵੇ ਨਾ, ਸਾਧ ਸੰਗਤ ਜੀ, ਉੱਥੇ ਸਿਰਫ ਵਾਹਿਗੁਰੂ ਜੀ ਦਾ ਨਾਮ ਕੰਮ ਆਉਂਦਾ ਹੈ। ਸਾਧ ਸੰਗਤ ਜੀ, ਇਸੇ ਲਈ ਭਾਈ
ਚਿੱਤ ਲਾ ਕੇ ਜਪਿਆ ਕਰੋ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਉਹ ਤੇਰੇ ਕੰਮ ਆਵੇਗਾ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਤੁਸੀਂ ਇਕੱਲੇ ਆਏ ਹੋ ਨਾ, ਤੁਸੀਂ ਇਕੱਲੇ ਹੀ ਜਾਣਾ ਹੈ। ਸਾਧ ਸੰਗਤ ਜੀ, ਜੇ ਤੁਹਾਡੇ ਨਾਲ ਕੁਝ ਜਾਣਾ ਹੈ ਨਾ, ਉਹ ਸਿਰਫ ਇੱਕ ਵਾਹਿਗੁਰੂ ਜੀ ਦਾ ਨਾਮ ਸਿਮਰਨ ਹੀ ਹੈ ਜੋ ਤੁਹਾਡੇ ਨਾਲ ਜਾਣਾ ਹੈ, ਜੋ ਤੁਹਾਡੇ ਲੋਕ ਪਰਲੋਕ ਦੇ ਵਿੱਚ ਸੁਹੇਲੇ ਕਰਨੇ ਹਨ। ਸਾਧ ਸੰਗਤ ਜੀ, ਇਸ ਤੋਂ ਬਿਨਾਂ ਨਾ ਹੀ ਕਿਸੇ ਨੇ, ਮਾਂ ਪਿਓ ਨੇ, ਭੈਣ ਭਰਾ ਨੇ, ਸ਼ਰੀਕੇ ਨੇ, ਕਿਸੇ ਨੇ ਕੰਮ ਨਹੀਂ ਜਾਣਾ। ਸਾਧ ਸੰਗਤ ਜੀ, ਇਸ ਇੱਕ ਬਸ ਵਾਹਿਗੁਰੂ ਦੇ ਜਾਪ ਨੇ ਹੀ ਤੁਹਾਡਾ ਸਹਾਰਾ ਬਣਨਾ ਹੈ। ਸਾਧ ਸੰਗਤ ਜੀ, ਹੋ ਸਕਦਾ ਹੈ ਤਾਂ ਗੁਰੂ ਵਾਲੇ ਬਣਿਆ ਕਰੋ। ਸਾਧ ਸੰਗਤ ਜੀ, ਜੋ ਮਾਈ ਬੀਬੀਆਂ ਭੈਣਾਂ ਸਾਧ ਸੰਗਤ ਜੀ ਹਜੇ ਗੁਰੂ ਵਾਲੇ ਨਹੀਂ ਬਣੇ, ਜਿਨ੍ਹਾਂ ਨੇ ਅੰਮ੍ਰਿਤ ਦਾ ਧਾਰਨ ਨਹੀਂ ਕੀਤਾ, ਸਾਧ ਸੰਗਤ ਜੀ, ਉਹ ਜਲਦੀ ਤੋਂ ਜਲਦੀ ਅੰਮ੍ਰਿਤ ਦਾ ਧਾਰਨ ਕਰ ਲਓ। ਸਾਧ ਸੰਗਤ ਜੀ, ਗੁਰੂ ਵਾਲੇ ਬਣ ਜਾਓ। ਸਾਧ ਸੰਗਤ ਜੀ, ਜਿਸ ਦਿਨ ਤੁਸੀਂ ਗੁਰੂ ਵਾਲੇ ਬਣ ਜਾਓਗੇ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਆ ਜਾਣਗੇ। ਸਾਧ ਸੰਗਤ ਜੀ, ਤੁਹਾਡੇ ਦੁੱਖ ਦਰਦ ਸਭ ਖਤਮ ਹੋ ਜਾਣਗੇ। ਸਾਧ ਸੰਗਤ ਜੀ, ਇੱਕ ਵਾਰ ਤੁਸੀਂ ਵਾਹਿਗੁਰੂ ਜੀ ਤੇ ਭਰੋਸਾ ਕਰਕੇ ਤੇ ਦੇਖੋ, ਵਾਹਿਗੁਰੂ ਜੀ ਤੁਹਾਨੂੰ ਸਭ ਕੁਝ ਦੇਣਗੇ। ਸਾਧ ਸੰਗਤ ਜੀ, ਲੋਕੀ ਪਾਠ ਵੀ ਕਰੀ ਜਾਂਦੇ ਨੇ ਸਾਧ ਸੰਗਤ ਜੀ, ਤੇ ਗਲਤ ਕੰਮ ਵੀ ਕਰੀ ਜਾਂਦੇ ਨੇ। ਸਾਧ ਸੰਗਤ ਜੀ, ਲੋਕਾਂ ਦਾ ਬੁਰਾ ਵੀ ਕਰੀ ਜਾਂਦੇ ਨੇ। ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ, ਭਾਈ ਜੇ ਤੂੰ ਦੂਜਿਆਂ ਦਾ ਭਲਾ ਮੰਗੇਗਾ ਨਾ, ਵਾਹਿਗੁਰੂ ਤੇਰਾ ਆਪ ਭਲਾ ਕਰੇਗਾ। ਸਾਧ ਸੰਗਤ ਜੀ, ਜੇ ਤੂੰ ਸੁੱਖ ਚਾਹੁੰਦਾ ਵਾ ਨਾ, ਤਾਂ ਤੂੰ ਦੂਜਿਆਂ ਦਾ ਵੀ ਭਲਾ ਮੰਗਿਆ ਕਰ, ਬੁਰੇ ਦਾ ਵੀ ਭਲਾ ਮੰਗਿਆ ਕਰ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ,
ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ।
ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ, ਭਾਈ ਤੂੰ ਬੁਰੇ ਦਾ ਵੀ ਭਲਾ ਮੰਗ, ਵਾਹਿਗੁਰੂ ਤੇਰਾ ਭਲਾ ਆਪ ਕਰੇਗਾ। ਸਾਧ ਸੰਗਤ ਜੀ, ਜੇ ਤੂੰ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦਾ ਵਾ ਨਾ, ਕਿਸੇ ਦਾ ਬੁਰਾ ਨਾ ਕਰ, ਸਭ ਦੇ ਲਈ ਸੁੱਖ ਮੰਗ, ਸਰਬੱਤ ਦਾ ਭਲਾ ਮੰਗ, ਵਾਹਿਗੁਰੂ ਜੀ ਤੇਰੇ ਸਾਰੇ ਦੁੱਖ ਆਪ ਹੀ ਕੱਟ ਦੇਣਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਸਾਧ ਸੰਗਤ ਜੀ, ਇੱਦਾਂ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਰੋਜ਼ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।